ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਜਿਹੜੀ ਅਸੀਂ ਇੱਕ ਐਸਸੀ ਵਿੰਗ ਵੱਲੋਂ ਮੀਟਿੰਗ ਸੱਦੀ ਹੈ ਜਲੰਧਰ ਸ਼ਹਿਰੀ ਦੀ, ਜਿਹਦੇ ਵਿੱਚ ਮੈਂ ਭਜਨ ਲਾਲ ਚੋਪੜਾ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਐਸਸੀ ਵਿੰਗ ਸ਼ਹਿਰੀ, ਅੱਜ ਦੀ ਮੀਟਿੰਗ ਇਸ ਮਤਲਬ ਨਾਲ ਸੱਦੀ ਸੀਗੀ ਵੀ ਪਿੱਛੇ ਜੇ ਥੋੜੇ ਦਿਨ ਪਹਿਲਾਂ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕੋਰ ਕਮੇਟੀ ਦੀ ਇੱਕ ਮੀਟਿੰਗ ਸੱਦੀ ਸੀ, ਜਿਹਦੇ ਵਿੱਚ ਉਹਨਾਂ ਨੇ ਵੱਖ-ਵੱਖ ਜਿਹੜੇ ਮਤੇ ਪਾਸ ਕੀਤੇ, ਜਿਹਦੇ ਵਿੱਚ ਬੰਦੀ ਸਿੰਘਾਂ ਵਾਲਾ, ਹੋਰ ਵੀ ਕਈ ਮਤੇ ਸੀਗੇ, ਜਿਹਦੇ ਵਿੱਚ ਉਹਨਾਂ ਨੇ ਖਾਸ ਕਰਕੇ ਇੱਕ ਸਾਡੇ ਐਸਸੀ ਭਾਈਚਾਰੇ ਲਈ, ਰਵਿਦਾਸੀਆ ਭਾਈਚਾਰੇ ਲਈ ਬਹੁਤ ਵੱਡਾ ਫੈਸਲਾ ਲਿਆ। ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਪੂਰੀ ਪਾਰਟੀ ਦਾ, ਕੋਰ ਕਮੇਟੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਫੈਸਲਾ ਲਿਆ ਵੀ ਜਿਹੜੀ ਤੁਗਲਕਾਬਾਦ ਵਾਲੀ ਦਿੱਲੀ ਦੇ ਵਿੱਚ ਜ਼ਮੀਨ ਹੈ ਸਾਡੀ, ਜਿਹੜੀ ਬੀਜੇਪੀ ਦੀ ਸਰਕਾਰ ਨੇ ਪਿਛਲੇ ਸਮੇਂ ਢਹਿ ਢੇਰੀ ਕਰ ਦਿੱਤੀ, ਜਿਹਦੇ ਪਿੱਛੇ ਧਰਨੇ ਮੁਜ਼ਾਹਰੇ ਵੀ ਬੜੇ ਹੋਏ ਸੀਗੇ, ਉਸ ਜ਼ਮੀਨ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਸਟੈਂਡ ਲਿਆ ਵੀ ਅਸੀਂ ਜਿਹੜਾ ਬੀਜੇਪੀ ਜਦ ਤੱਕ ਇਹ ਜ਼ਮੀਨ ਵਾਪਸ ਮੁੜ ਕੇ ਸਮਾਜ ਨੂੰ ਨਹੀਂ ਦਿੰਦੀ ਤੇ ਉੱਥੇ ਜਿਹੜਾ ਧਾਮ ਸਾਡਾ ਢਹਿ ਢੇਰੀ ਕੀਤਾ ਉਹ ਦੁਬਾਰੇ ਨਹੀਂ ਬਣਾਇਆ ਜਾਂਦਾ, ਉਦੋਂ ਤੱਕ ਜਿਹੜਾ ਅਸੀਂ ਬੀਜੇਪੀ ਦਾ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਮੰਨਣ ਨੂੰ ਤਿਆਰ ਨਹੀਂ। ਅਸੀਂ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ, ਪਰ ਅਸੀਂ ਇੱਕ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਐਸਸੀ ਭਾਈਚਾਰੇ ਵੱਲੋਂ ਬੇਨਤੀ ਕਰਦੇ ਹਾਂ ਵੀ ਜਿੰਨਾ ਚਿਰ ਇਹ ਮੰਗਾਂ, ਜਿੱਦਾਂ ਤੁਗਲਕਾਬਾਦ ਵਾਲੀ ਜ਼ਮੀਨ ਆ ਉਹ ਵਾਪਸ ਨਹੀਂ ਕੀਤੀ ਜਾਂਦੀ ਰਵਿਦਾਸੀਆ ਭਾਈਚਾਰੇ ਨੂੰ, ਉੱਥੇ ਜਿਹੜਾ ਧਾਮ ਢਹਿ ਢੇਰੀ ਕੀਤਾ ਉਹ ਵਾਪਸ ਨਹੀਂ ਬਣਾਉਣਾ ਉਸਾਰੀ ਸ਼ੁਰੂ ਹੁੰਦੀ, ਉਦੋਂ ਤੱਕ ਬੀਜੇਪੀ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਸਮਝੌਤਾ ਨਾ ਕੀਤਾ ਜਾਵੇ, ਕਿਉਂਕਿ ਵੈਸੇ ਵੀ ਬੀਜੇਪੀ ਨਾਲ ਸਮਝੌਤਾ ਕਰਕੇ ਆਪਾਂ ਨੂੰ ਬਹੁਤ ਵੱਡਾ ਨੁਕਸਾਨ ਆ। ਕਾਫੀ ਭਾਈਚਾਰੇ ਜਿਹੜੇ ਉਹਦੇ ਵਿੱਚ ਨਾਰਾਜ਼ ਹੋਣਗੇ। ਆਪਾਂ ਨੂੰ ਜਿੰਨੀਆਂ ਕੁ ਸੀਟਾਂ ਆਪਾਂ ਇਕੱਲਿਆਂ ਨੇ ਜਿੱਤਣੀਆਂ, ਉਨੀਆਂ ਕੁ ਸਮਝੌਤੇ ਨਾਲ ਜਿੱਤਣੀਆਂ। ਉਹ 'ਚ ਸਾਡੇ ਨਾਲ ਬੀਜੇਪੀ ਦੇ ਸਮਝੌਤੇ ਨਾਲ ਬੀਜੇਪੀ ਨੂੰ ਹੀ ਫਾਇਦਾ ਹੋਣਾ, ਅਕਾਲੀ ਦਲ ਨੂੰ ਕੋਈ ਫਾਇਦਾ ਨਹੀਂ ਹੋਣਾ। ਮੇਰੀ ਫੇਰ ਬੇਨਤੀ ਆ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਵੀ ਜਿੰਨਾ ਚਿਰ ਸਾਡੀ ਉਹ ਜ਼ਮੀਨ ਤੁਗਲਕਾਬਾਦ ਵਾਲੀ ਰਵਿਦਾਸੀਆ ਭਾਈਚਾਰੇ ਨੂੰ ਨਹੀਂ ਸੌਂਪੀ ਜਾਂਦੀ, ਧਾਮ ਦੁਬਾਰੇ ਉਸਾਰੀ ਨਹੀਂ ਸ਼ੁਰੂ ਹੁੰਦੀ, ਉਦੋਂ ਤੱਕ ਬੀਜੇਪੀ ਨਾਲ ਕਿਸੇ ਕੀਮਤ ਤੇ ਵੀ ਸਮਝੌਤਾ ਨਾ ਕੀਤਾ ਜਾਵੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ।
ਅੱਜ ਇੱਥੇ ਅਸੀਂ ਬਾਬਾ ਸਾਹਿਬ ਅੰਬੇਡਕਰ ਪਾਰਕ ਦੇ ਵਿੱਚ ਇਕੱਠੇ ਹੋਏ ਹਾਂ ਬੂਟਾ ਮੰਡੀ ਦੇ ਵਿੱਚ, ਸਾਰਾ ਐਸਸੀ ਭਾਈਚਾਰਾ, ਕਿਉਂਕਿ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਸਾਡੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਦੇ ਵਿੱਚ ਕੋਰ ਕਮੇਟੀ ਦੀ ਜੋ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਬਹੁਤ ਹੀ ਅੱਛੇ ਫੈਸਲੇ ਲਏ ਆ। ਮੈਂ ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦਾ ਹਾਂ। ਸਾਡਾ ਸਾਰਾ ਸਮਾਜ ਤੁਹਾਡੇ ਲਈ, ਐਸਸੀ ਸਮਾਜ ਜਿਹੜਾ ਤੁਹਾਡੇ ਖੜਾ ਹੈ ਤੁਹਾਡੇ ਮਗਰ। ਮੈਂ ਇਹੀ ਬੇਨਤੀ ਕਰਦਾ ਹਾਂ, ਅਗਰ ਆਪਾਂ ਸਮਝੌਤਾ ਕਰਦੇ ਹਾਂ ਭਾਜਪਾ ਦੇ ਨਾਲ ਤਾਂ ਆਪਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਕਮਿਊਨਿਟੀਆਂ, ਘੱਟ ਗਿਣਤੀ ਦੇ ਲੋਕ ਹੈ, ਉਹ ਆਪਾਂ ਨੂੰ ਆਪਣੇ ਨਾਲੋਂ ਨਾਰਾਜ਼ ਹੋ ਜਾਣਗੇ। ਇਸ ਕਰਕੇ ਆਪਾਂ ਨੂੰ ਇਕੱਲਿਆਂ ਰਹਿ ਕੇ ਲੜਨਾ ਮਨਜ਼ੂਰ ਹੈ। ਅਸੀਂ ਇਹੀ ਬੇਨਤੀ ਕਰਦੇ ਹਾਂ, ਜੋ ਸਾਡੇ ਪ੍ਰਧਾਨ ਜੀ ਨੇ, ਚੋਪੜਾ ਸਾਹਿਬ ਨੇ ਕਿਹਾ, ਤੁਗਲਕਾਬਾਦ ਦੀ ਜਿਹੜੀ ਸਾਡੇ ਐਸੀ ਭਾਈਚਾਰੇ, ਰਵਿਦਾਸੀਆ ਭਾਈਚਾਰੇ ਦੀ ਜਿਹੜੀ ਧਾਰਮਿਕ ਜਗ੍ਹਾ ਤੇ ਢਹਿ ਢੇਰੀ ਕਰਕੇ ਉਹਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਰੱਖਿਆ, ਉਹਨੂੰ ਦੁਬਾਰਾ ਉਹਦੀ ਉਸਾਰੀ ਕਰਕੇ ਜਿੰਨਾ ਚਿਰ ਸਾਡੇ ਸਮਾਜ ਦੇ ਵਿੱਚ ਉਹ ਸਾਡੇ ਸਪੁਰਦ ਨਹੀਂ ਕਰਦੀ, ਅਸੀਂ ਭਾਜਪਾ ਦੇ ਬਿਲਕੁਲ ਸਾਡਾ ਸਾਰਾ ਐਸੀ ਭਾਈਚਾਰਾ ਖਿਲਾਫ ਆ। ਮੈਂ ਜ਼ਿਆਦਾ ਨਾ ਕਹਿੰਦਾ ਹਾਂ, ਇਹੀ ਬੇਨਤੀ ਕਰਦਾ ਹਾਂ, ਜੋ ਤੁਸੀਂ ਫੈਸਲਾ ਲਵੋਗੇ ਸੋਚ ਸਮਝ ਕੇ ਲਵੋਗੇ, ਅਸੀਂ ਤੁਹਾਡੇ ਨਾਲ ਆ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਮੈਂ ਕੁਲਵਿੰਦਰ ਸਿੰਘ ਚੀਮਾ, ਸਰਕਲ ਪ੍ਰਧਾਨ ਪੰਜ। ਸੋ ਮੈਂ ਬੇਨਤੀ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਕਿ ਜਿਹੜਾ ਬੀਜੇਪੀ ਦੇ ਨਾਲ ਆਪਾਂ ਸਮਝੌਤੇ ਦੀ ਗੱਲ ਕਰਦੇ ਹਾਂ ਜਾਂ ਕੋਈ ਐਸੀ ਗੱਲ ਕਰਦੇ ਹਾਂ, ਤੇ ਉਹ ਆਪਣੇ ਜਿਹੜੇ ਮੁੱਦੇ ਹਨ ਆਪਾਂ ਉਹਨਾਂ ਨੂੰ ਮੁੱਖ ਰੱਖ ਕੇ, ਜਿੱਦਾਂ ਹੁਣ ਬੰਦੀ ਸਿੰਘਾਂ ਦੀ ਗੱਲ ਹੈਗੀ ਹੈ, ਉਹਦੇ ਵਿੱਚ ਵੀ ਉਹਨਾਂ ਨੇ ਕੋਈ ਅਸਰਦਾਰ ਗੱਲ ਨਹੀਂ ਕੀਤੀ। ਜਿਹੜੇ ਪ੍ਰਧਾਨ ਮੰਤਰੀ ਸਾਹਿਬ ਮੋਦੀ ਸਾਹਿਬ ਨੇ, ਉਹਨਾਂ ਨੇ ਸਾਨੂੰ ਕਿੰਨੀ ਵਾਰੀ ਇਹ ਦੱਸਿਆ ਕਿ ਅਸੀਂ ਬੰਦੀ ਸਿੰਘ ਜਿਹੜੇ ਨੇ ਤੁਹਾਡੇ ਛੱਡ ਦਾਂਗੇ। ਸੁਲਤਾਨਪੁਰ ਲੋਧੀ ਉਹਨਾਂ ਨੇ ਆਪ ਸਟੇਜ ਤੋਂ ਆ ਕੇ ਅਨਾਉਂਸ ਕੀਤਾ, ਲੇਕਿਨ ਉਹਨਾਂ ਨੇ ਕੋਈ ਐਸਾ ਕੰਮ ਨਹੀਂ ਕੀਤਾ। ਸੋ ਇਸੇ ਤਰ੍ਹਾਂ ਹੀ ਜੇ ਇਹ ਫੈਸਲੇ ਕਰਦੇ ਰਹੇ, ਅਸੀਂ ਇਹਨਾਂ ਲੋਕਾਂ ਨਾਲ ਜੁੜਦੇ ਰਹੇ, ਤੇ ਸਾਨੂੰ ਨੁਕਸਾਨ ਹੀ ਹੋਣਾ ਹੈ। ਤੇ ਅਸੀਂ ਚਾਹੁੰਦੇ ਨਹੀਂ ਕਿ ਇਹੋ ਜਿਹਾ ਕੰਮ ਤੁਸੀਂ ਕਰੋ। ਸੋ ਅਸੀਂ ਤੁਹਾਡੇ ਨਾਲ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇੱਕ ਬੈਕ।
ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਦੀ ਇਹ ਮੀਟਿੰਗ ਐਸਸੀ ਵਿੰਗ ਦੀ ਮੀਟਿੰਗ ਜਲੰਧਰ ਸ਼ਹਿਰੀ ਦੇ ਪ੍ਰਧਾਨ ਹਰਭਜਨ ਚੋਪੜਾ ਜੀ ਦੀ ਰਹਿਨੁਮਾਈ ਦੇ ਹੇਠ ਹੋ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਹਰ ਤਬਕੇ, ਹਰ ਵਰਗ ਦੇ ਲੋਕਾਂ ਦੇ ਨਾਲ ਖੜਾ ਰਿਹਾ ਹੈ। ਪੰਜਾਬ ਦੀ ਧਰਤੀ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੇ ਇਸ ਗੱਲ ਤੇ ਪਹਿਰਾ ਵੀ ਦਿੱਤਾ ਹੈ, ਚਾਹੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਮੰਦਿਰ ਹੋਵੇ ਖੁਰਾਲਗੜ੍ਹ ਦੇ ਵਿੱਚ, ਚਾਹੇ ਰਾਮ ਤੀਰਥ ਦੀ ਜਗ੍ਹਾ ਹੋਵੇ ਅੰਮ੍ਰਿਤਸਰ ਦੇ ਵਿੱਚ ਬਾਲਮੀਕ ਭਾਈਚਾਰੇ ਵਾਸਤੇ, ਹੋਰ ਵੀ ਜਿੰਨੀਆਂ ਵੀ ਧਾਰਮਿਕ ਜਗ੍ਹਾ ਸੀ, ਉਹਨਾਂ ਦੇ ਚਿੰਨ੍ਹ ਜਿਹੜੇ ਸੀ, ਉਹਨਾਂ ਦੀਆਂ ਇਮਾਰਤਾਂ ਸਥਾਪਿਤ ਕੀਤੀਆਂ। ਔਰ ਹੁਣ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਇੱਕ ਬਹੁਤ ਬੜਾ ਫੈਸਲਾ ਲਿਆ ਆ ਕਿ ਜਿਹੜੀ ਦਿੱਲੀ ਦੇ ਵਿੱਚ ਤੁਗਲਕਾਬਾਦ ਦੇ ਵਿੱਚ ਜੋ ਜ਼ਮੀਨ, ਜੋ ਜੋ ਮੰਦਿਰ ਢਹਿ ਢੇਰੀ ਕੀਤਾ ਗਿਆ ਸੀ ਪਿਛਲੇ ਸਾਲਾਂ ਦੇ ਵਿੱਚ, ਉਹਦੀ ਦੁਬਾਰਾ ਉਸਾਰੀ ਕੀਤੀ ਜਾਵੇ। ਔਰ ਅਸੀਂ ਮੰਗ ਕਰਦੇ ਹਾਂ ਦੁਬਾਰਾ, ਜਦ ਤੱਕ ਇਹ ਮੰਦਿਰ ਨਹੀਂ ਬਣਦਾ ਔਰ ਸਾਡੇ ਸਮਾਜ ਦੇ ਸਪੁਰਦ ਨਹੀਂ ਕੀਤਾ ਜਾਂਦਾ, ਕੋਈ ਵੀ ਜਿਹੜਾ ਸਮਝੌਤਾ ਹੈ ਬੀਜੇਪੀ ਦੇ ਨਾਲ ਨਾ ਕੀਤਾ ਜਾਵੇ। ਔਰ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਰਿਣੀ ਰਹਾਂਗੇ ਸਾਰਾ ਸਮਾਜ, ਕਿਉਂਕਿ ਉਹਨਾਂ ਨੇ ਇਹ ਸਟੈਪ ਚੱਕ ਕੇ ਬਹੁਤ ਵੱਡਾ ਫੈਸਲਾ ਕੀਤਾ ਹੈ। ਅਸੀਂ ਫਿਰ ਦੁਬਾਰਾ ਧੰਨਵਾਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਔਰ ਨਾਲ ਹੀ ਬੇਨਤੀ ਕਰਦੇ ਹਾਂ ਐਸਸੀ ਸਮਾਜ ਵੱਲੋਂ ਕਿ ਇਹ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਔਰ ਬੀਜੇਪੀ ਦਾ ਜਿਹੜਾ ਸਮਝੌਤਾ ਹੋਣ ਤੋਂ ਪਹਿਲਾਂ ਇਸ ਗੱਲ ਦਾ ਫੈਸਲਾ ਲਿਆ ਜਾਵੇ ਕਿ ਉਹ ਜਿਹੜੀ ਜ਼ਮੀਨ ਦੇ ਉੱਤੇ ਮੰਦਿਰ ਦੀ ਦੁਬਾਰਾ ਉਸਾਰੀ ਕਰਾ ਕੇ ਉਹ ਸਮਾਜ।